ਜਦ ਆਪਾਂ ਗੱਲ ਕਰਦੇ ਹਾਂ ਬਾਹਰ ਦੇ ਮੁਲਕਾਂ ਦੇ ਵਿਚਕਾਰ, ਹੈ ਨਾ, ਬਾਕਸਿੰਗ ਨੂੰ ਲੈ ਕੇ, ਹਮੇਸ਼ਾ ਅਸੀਂ ਦੇਖਦੇ ਨੇ ਕਿ ਭਾਰਤ ਦੇ ਵਿਚਕਾਰ ਪਿੱਛੇ ਦੇਖਿਆ ਹੋਣਾ ਕਿ ਵਜ਼ਨ ਦੇ ਕਰਕੇ ਬੜਾ ਉਹ ਹੋ ਗਿਆ ਕਿ ਭਈ 100 ਗ੍ਰਾਮ ਵਜ਼ਨ ਨਹੀਂ ਘਟਿਆ ਤਾਂ ਉਹ ਵਿਚਾਰਾ ਵੱਲ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਤੁਹਾਡਾ
ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ ਪੰਜਾਬ ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾਂ ਕਰਾਉਣ ਲਈ ਦਿੱਤਾ ਸੀ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਐਜ਼ ਅ ਮੋਟੀਵੇਸ਼ਨ ਨੂੰ ਲੈ ਕੇ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ, ਜਿਸ ਆਪਾਂ ਮੋਟੀਵੇਸ਼ਨ ਦੀ ਗੱਲ ਕਰਦੇ ਹਾਂ, ਕਿਤਾਬਾਂ ਪੜ੍ਹਦੇ ਹੋ, ਕੀ ਕਰਦੇ ਹੋ ਆਪਣੇ ਆਪ ਨੂੰ ਮੋਟੀਵੇਟ ਕਰਨ ਲਈ?
ਮੇਰੀ ਮੋਟੀਵੇਸ਼ਨ ਤਾਂ ਸਭ ਤੋਂ ਪਹਿਲਾਂ ਮੇਰੇ ਕੋਚਿਸ ਅਤੇ ਮੇਰੇ ਪੇਰੈਂਟਸ ਨੇ, ਕਿਉਂਕਿ ਮੇਰੇ ਮੰਮੀ ਪਾਪਾ ਅਤੇ ਮੇਰੇ ਕੋਚ ਜੁੜੇ ਰਹੇ। ਅਤੇ ਦੂਜਾ ਸਭ ਨੂੰ ਵੇਖਦੇ ਆਪਣੇ ਇੰਡੀਆ ਦਾ ਫਲੈਗ ਇਮੈਜਿਨ ਕਰਨਾ ਕਿ ਸਭ ਤੋਂ ਉੱਚਾ ਅਤੇ ਸਾਡੀ ਨੈਸ਼ਨਲ ਐਂਥਮ ਗਾਈ ਜਾ ਰਹੀ ਹੈ, ਉਹ ਸਭ ਤੋਂ ਮੋਟੀਵੇਟਿੰਗ ਅਤੇ ਸਭ ਤੋਂ ਜ਼ਿਆਦਾ ਅੱਗੇ ਵਧਾਉਣ ਵਾਲੀ ਚੀਜ਼ ਹੁੰਦੀ ਹੈ ਕਿ ਸਾਨੂੰ ਲੱਗਦਾ ਕਿ ਇਸ ਲਈ ਤਾਂ ਸਭ ਕੁਛ ਕਰਨਾ ਹੀ ਪਏਗਾ, ਆਪਣੇ ਆਪ 100% ਦੇਣਾ ਹੈ ਇਸ ਲਈ।
ਅੱਛਾ, ਇੱਕ ਇਹ ਦਹਾਕਾ ਸੀਗਾ ਵਾ, ਕੁੜੀਆਂ ਬਹੁਤ ਘੱਟ ਗੇਮਾਂ ਦੇ ਵਿਚਕਾਰ ਹੁੰਦੀ ਸੀ, ਹੁਣ ਕੁੜੀਆਂ ਵੀ ਬਹੁਤ ਅੱਗੇ ਆ ਰਹੀਆਂ ਨੇ। ਸਭ ਤੋਂ ਅਮੂਮਨ ਕੀ ਪ੍ਰੋਬਲਮਸ ਜੋ ਹੈ ਫੇਸ ਕਰਨੀ ਪੈਂਦੀ ਹੈ ਐਜ਼ ਅ ਵੂਮਨ, ਮਤਲਬ ਕਿਸੇ ਵੀ ਫੀਲਡ ਦੇ ਵਿਚਕਾਰ, ਅਗਰ ਤੁਸੀਂ ਲੱਗਦਾ ਹੈ ਕਿ ਔਰਤਾਂ ਨੂੰ ਹੱਲੇ ਵੀ ਜਾਂ ਫਿਰ ਮਹਿਲਾਵਾਂ ਨੂੰ ਹੱਲੇ ਵੀ, ਕੁੜੀਆਂ ਨੂੰ ਹੱਲੇ ਵੀ ਇਹ ਪ੍ਰੋਬਲਮਸ ਜੋ ਹੈ ਥੋੜ੍ਹੀ ਬਹੁਤੀਆਂ ਜੇ ਨੇ ਪੇਸ਼ ਕਰਨੀ ਆ ਰਹੀ ਹੈ?
ਹਜੇ ਤਾਂ ਕੋਈ ਪ੍ਰੋਬਲਮ ਇੰਨਾ ਹੈ ਨਹੀਂ, ਸਾਡੀ ਡੈਮੋਕ੍ਰੈਟਿਕ ਕੰਟਰੀ ਹੈ, ਸਭ ਨੂੰ ਇਕੁਅਲ ਚਾਂਸਸ ਮਿਲ ਰਹੇ ਨੇ ਅਤੇ ਸਭ ਅੱਗੇ ਵੱਧ ਰਹੇ ਨੇ। ਜਿੱਦਾਂ ਓਲੰਪਿਕਸ ਹੁਣ ਇਕੁਅਲ ਆਇਆ ਸੀਗਾ, ਮੈਨਸ ਅਤੇ ਫੀਮੇਲਸ ਇਕੁਅਲ ਹੈਗੀਆਂ ਸੀ, ਵਰਨਾ ਮੈਨ ਦਾ ਜ਼ਿਆਦਾ ਹੁੰਦਾ ਸੀ ਓਲੰਪਿਕਸ ਜਿਹੜੇ ਹੁੰਦੇ ਸੀ।
ਤੇ ਹੁਣ ਧੀਰੇ ਧੀਰੇ ਸਾਡਾ ਸਾਰਾ 21st sanctuary ਹੈ, ਸਭ ਕੁਝ ਚੇਂਜ ਹੋ ਰਿਹਾ ਹੈ ਅਤੇ ਸਭ ਅੱਗੇ ਵੱਧ ਰਹੇ ਨੇ। ਹੁਣ ਇਹ ਨਹੀਂ ਹੈਗਾ ਜੈਂਡਰ ਦੇ ਡਿਫਰੈਂਸ 'ਤੇ ਹੈ, ਤੁਹਾਡੀ ਜਿੰਨੀ ਤੁਹਾਡੇ 'ਚ ਕੇਪੇਬਿਲਿਟੀ ਹੈ ਅਤੇ ਆਪਣਾ ਜਿੰਨਾ ਡੈਡੀਕੇਟ ਦਿਨ ਨਿਕਲ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ।
ਨਹੀਂ, ਅੱਛਾ, ਇਹ ਵੀ ਅਮੂਮਨ ਬੜਾ ਦੇਖਦੇ ਨੇ ਅਸੀਂ, ਬੋਲਦੇ ਨੇ ਲੋਕ, ਬੋਲਦੇ ਨੇ ਕਿ ਜੋ ਇਸ ਦੇ ਵਿਚਕਾਰ, ਖੇਡਾਂ ਦੇ ਵਿਚਕਾਰ ਬਹੁਤ ਅੱਗੇ ਹੁੰਦੇ, ਉਹ ਥੋੜ੍ਹਾ ਪੜ੍ਹਾਈ ਦੇ ਵਿਚਕਾਰ ਪਿੱਛੇ ਰਹਿ ਜਾਂਦੇ ਨੇ। ਉਹਨਾਂ ਨੂੰ ਇਹ ਹੁੰਦਾ ਕਿ ਚੱਲ ਅਸੀਂ ਇਹ ਸਪੋਰਟਸ ਬਿਹਤਰ ਕਰ ਰਹੇ ਨੇ, ਉਹ ਕਰ ਲੈਂਦੇ ਨੇ। ਤੁਹਾਡੇ ਨਾਲ ਵੀ ਅਜਿਹਾ ਹੈ ਕਿ ਤੁਸੀਂ ਬੈਟਰ ਕਰ ਰਹੇ ਹੋ ਐਜੂਕੇਸ਼ਨ ਦੇ ਵਿਚਕਾਰ?
ਮੈਂ ਬੈਲੈਂਸ ਕਰ ਪਾ ਰਹੀ ਕਿਉਂਕਿ ਮੇਰੀ ਬੈਕਬੋਨ, ਮੇਰੀ ਸਭ ਕੁਛ ਸਪੋਰਟ ਮੇਰੀ ਮੰਮੀ, ਜਿਹੜੇ ਮੇਰੇ ਨਾਲ ਹਮੇਸ਼ਾ ਖੜ੍ਹੇ ਨੇ, ਹਰ ਜਗ੍ਹਾ ਮੈਨੂੰ ਲੈ ਕੇ ਜਾਂਦੇ ਚੈਂਪੀਅਨਸ਼ਿਪ 'ਤੇ, ਸਕੂਲੋਂ ਲੈ ਕੇ ਆਉਣਾ, ਲੈ ਕੇ ਜਾਣਾ, ਅਕੈਡਮੀ ਲੈ ਕੇ ਜਾਣਾ, ਲੈ ਕੇ ਆਉਣਾ, ਸਭ ਕੁਛ ਉਹਨਾਂ ਦਾ ਕੰਮ ਹੈ, ਉਹੀ ਕਰਦੇ ਨੇ।
ਮੰਮੀ ਵੀ ਇੱਥੇ ਮੌਜੂਦ ਨੇ, ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੀ। ਮੈਮ, ਸਭ ਤੋਂ ਪਹਿਲੇ ਤਾਂ ਮੁਬਾਰਕਬਾਦ ਹੋਵੇ, ਕਿਉਂਕਿ ਆਪਾਂ ਜਦ ਧੀਆਂ ਦੀ ਗੱਲ ਕਰਦੇ ਨੇ, ਤੁਸੀਂ ਇਹ ਕਹਿ ਰਹੇ ਨੇ ਕਿ ਮੰਮੀ ਸਵੇਰ ਤੋਂ ਮੇਰੇ ਨਾਲ ਹੁੰਦੇ ਨੇ, ਪੂਰੀ ਦਿਨਚਰਿਆ ਦੇ ਵਿਚਕਾਰ ਬੜਾ ਵੱਡਾ ਰੋਲ ਹੈਗਾ। ਤੁਸੀਂ ਕੀ ਕਹਿਣਾ ਚਾਹੋਗੇ ਜੋ ਦਰਸ਼ਕ ਦੇਖ ਰਹੇ ਨੇ ਤੇ ਉਹਨਾਂ ਧੀਆਂ ਦੀ ਮਾਵਾਂ ਵਾਸਤੇ ਕੀ ਕਹਿਣਾ ਚਾਹੋਗੇ ਜੋ ਸੁਪਨਾ ਦੇਖਦੀ ਹੈ ਕੁਝ ਬਣਨ ਦਾ?
ਮੈਮ, ਜਿਵੇਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂਗੀ। ਦੂਸਰੀ ਗੱਲ ਇਹ ਕਿ Gursirat ਕੌਰ ਨੂੰ ਮੇਰੀ ਇੱਕ ਸਿੰਗਲ ਚਾਈਲਡ ਹੈ ਔਰ ਮੈਨੂੰ ਇਹ ਸੀ ਕਿ ਜੋ ਅੱਜ ਦਾ ਮਾਹੌਲ ਹੈ ਆਪਣੀ ਸੁਸਾਇਟੀ ਦਾ, ਉਹਦੇ ਵਿੱਚ ਪਰਮਾਤਮਾ ਹਮੇਸ਼ਾ ਇਹਨਾਂ ਦਾ ਸਾਥ ਹੈ, ਅਸੀਂ ਇੱਕ ਟਾਈਮ ਤੱਕ ਇਹਨਾਂ ਦੇ ਨਾਲ ਹਾਂ। ਔਰ ਮੈਂ ਇਹਨੂੰ ਇੰਨਾ ਕੁ ਕੈਪੇਬਲ ਬਣਾਉਣਾ ਚਾਹੁੰਦੀ ਸੀ ਕਿ ਇਹ ਕਦੀ ਵੀ ਜ਼ਿੰਦਗੀ ਦੇ ਵਿੱਚ ਇਹਨੂੰ ਇਹ ਨਾ ਫੇਸ ਕਰਨਾ ਪਵੇ ਕਿ ਲਾਈਫ ਦੇ ਵਿੱਚ ਕਿਤੇ ਜਾ ਕੇ ਇਹਨੂੰ ਕੋਈ ਔਖ ਆਵੇ। ਔਰ ਸੈਲਫ ਡਿਫੈਂਸ ਆਉਣਾ ਅੱਜ ਦੀ ਡੇਟ ਦੇ ਵਿੱਚ ਕੁੜੀਆਂ ਨੂੰ ਬਹੁਤ ਜ਼ਰੂਰੀ ਹੈ ਅਤੇ ਉਹੀ ਚੀਜ਼ ਮੈਂ ਇਹਨੂੰ ਸਿਖਾਉਣ ਲਈ ਔਰ ਇਹਨੂੰ ਫਿਟਨੈਸ ਦੇ ਪਰਪਜ਼ ਨਾਲ ਲੈ ਕੇ ਗਈ ਸੀ। ਫਿਰ ਇਹਨੂੰ ਇਹਦਾ ਖੁਦ ਦਾ ਇੰਟਰਸਟ ਹੈ, ਇਹਦੀ ਆਪਣੀ ਇੱਛਾ ਸੀ, ਇਹਨੇ ਅੱਗੋਂ ਉਸ ਚੀਜ਼ ਨੂੰ ਬਹੁਤ ਅੱਛੀ ਤਰੀਕੇ ਨਾਲ ਪਰਸਿਊ ਕੀਤਾ। ਸਟੱਡੀਜ਼ ਨੂੰ ਔਰ ਗੇਮ ਨੂੰ ਦੋਨਾਂ ਨੂੰ ਬਰਾਬਰ ਮੈਨੇਜ ਕਰਕੇ ਚੱਲ ਰਹੀ ਹੈ। ਮੈਂ ਸਿਰਫ ਇਹਨੂੰ ਸਪੋਰਟ ਕਰਦੀ ਹਾਂ, ਮਿਹਨਤ ਇਹਦੀ ਹੈ ਸਾਰੀ। ਕਿਉਂਕਿ
ਅੱਛਾ, ਇਹ ਵੀ ਬੜੀ ਵਧੀਆ ਗੱਲ ਤੁਸੀਂ ਦੱਸੀ, ਤੁਸੀਂ ਕਿਹਾ ਕਿ ਸਿੰਗਲ ਚਾਈਲਡ ਹੈ ਇਹ ਇੱਥੇ ਨਾ, ਤੇ ਜ਼ਿਆਦਾਤਰ ਹਜੇ ਵੀ ਮੁੰਡੇ ਦੀ ਚਾਹ ਬਹੁਤ ਹੁੰਦੀ ਹੈ ਤੇ ਇੱਕ ਸਿੰਗਲ ਚਾਈਲਡ ਹੈ, ਉਹ ਵੀ ਆਪਣਾ ਧੀ ਹੈਗੀ ਹੈ।
ਹਾਂਜੀ,
ਉਹਨਾਂ ਔਰਤਾਂ ਨੂੰ ਕੀ ਕਹਿਣਾ ਚਾਹੋਗੇ ਜੇ ਸਿਰਫ ਉਹਨਾਂ ਨੂੰ ਲੱਗਦਾ ਕਿ ਪਰਿਵਾਰ ਜੇ ਇਹਦਾ ਨਾਂ ਅੱਗੇ ਵਧਾ ਸਕਦਾ ਤਾਂ ਸਿਰਫ ਔਰ ਸਿਰਫ ਮੁੰਡਾ ਹੀ ਕਰ ਸਕਦਾ, ਕੁੜੀਆਂ ਨਹੀਂ ਕਰ ਸਕਦੀਆਂ?
ਇੱਦਾਂ ਦਾ ਕੁਛ ਨਹੀਂ ਹੈ ਜੀ। ਅੱਜ ਕੱਲ੍ਹ ਕੁੜੀਆਂ ਹਰ ਫੀਲਡ 'ਚ ਅੱਗੇ ਨੇ ਔਰ ਅਸੀਂ ਅੱਜ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਔਰ ਮੇਰੇ ਹਸਬੈਂਡ ਨੇ ਕਦੀ ਨਾ ਇਹ ਚੀਜ਼ ਨੂੰ ਫੀਲ ਕੀਤਾ ਹੈ, ਨਾ ਸਾਨੂੰ ਕਦੀ ਮਹਿਸੂਸ ਹੋਣ ਦਿੱਤਾ ਇਸ ਕੁੜੀ ਨੇ ਕਿ ਸਾਨੂੰ, ਔਰ ਨਾ ਸਾਨੂੰ ਕੋਈ ਇੱਦਾਂ ਦਾ ਹੈਗਾ ਕਿ ਮੁੰਡਾ ਹੋਣਾ ਚਾਹੀਦਾ ਸੀਗਾ। ਸਾਨੂੰ ਇਹ ਮੁੰਡਿਆਂ ਤੋਂ ਵੀ ਵੱਧ ਕੇ ਹੈ। ਔਰ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਨੇ ਸਪੈਸੀਫਿਕ ਚੁਣਿਆ ਹੁੰਦਾ ਹੈ ਕਿ ਕਿਹਨੂੰ ਕੀ ਦੇਣਾ ਹੈ, ਅਤੇ ਜੋ ਵੀ ਪਰਮਾਤਮਾ ਦੇਵੇ ਨਾ, ਉਹਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਔਰ ਧੀਆਂ ਜਿਹੜੀਆਂ ਨੇ ਉਹ ਘਰ ਦਾ ਰੌਣਕ ਹੁੰਦੀਆਂ ਨੇ, ਰੌਣਕ ਮੇਲਾ ਇਹੀ ਨੇ।
ਔਰ ਵਾਹਿਗੁਰੂ ਸਭ ਨੂੰ ਸਭ ਕੁਝ ਦੇਵੇ, ਪਰ ਜੋ ਵੀ ਵਾਹਿਗੁਰੂ ਨੇ ਦਿੱਤਾ ਉਹਨੂੰ ਖਿੜੇ ਮੱਥੇ ਸਵੀਕਾਰ ਕਰੋ ਔਰ ਉਹਨਾਂ ਨੂੰ ਪਿਆਰ ਕਰੋ।
Gursirat, ਮੰਮੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਮੈਨੂੰ ਲੱਗਦਾ ਕੋਚ ਸੀਰੀਅਸਲੀ ਬਹੁਤ ਬੈਟਰ ਨੇ, ਕਿਉਂਕਿ ਅਗਰ ਗੱਲਬਾਤ ਕਰਨ ਦੇ ਵਿਚਕਾਰ ਇੰਨਾ ਤਜਰਬਾ ਪੂਰਾ ਗੱਲਾਂ ਬਾਤਾਂ ਦੇ ਵਿਚਕਾਰ ਨਜ਼ਰ ਆ ਰਿਹਾ। ਜੇ ਦਰਸ਼ਕ ਦੇਖ ਰਹੇ ਨੇ, ਜੇ ਕੁੜੀਆਂ ਦੇਖ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹ ਕਿ ਆਪਣੇ ਆਪ ਨੂੰ ਇੰਨਾ ਕੇਪੇਬਲ ਬਣਾਓ ਕਿ ਤੁਹਾਨੂੰ ਕਿਸੇ ਹੋਰ ਦੀ ਜ਼ਰੂਰਤ ਨਾ ਪਵੇ, ਕਿ ਤੁਸੀਂ ਇੰਨਾ ਕੁ ਆਪਣੇ ਆਪ ਨੂੰ ਕੇਪੇਬਲ ਬਣਾ ਸਕੋ ਕਿ ਤੁਸੀਂ ਹਰ ਜਗ੍ਹਾ ਕਿਤੇ ਵੀ ਖੜ੍ਹੇ ਹੋ, ਤੁਸੀਂ ਆਪਣੇ ਤੁਹਾਨੂੰ ਲੋਕ ਤੁਹਾਡੇ ਨਾਮ ਤੋਂ ਪਹਿਚਾਨਣ, ਕਿਸੇ ਹੋਰ ਦੇ ਨਾਂ ਤੋਂ ਨਾ ਪਹਿਚਾਨਣ।
ਬਹੁਤ ਵਧੀਆ ਗੱਲ ਕਹੀ ਹੈ। ਅੱਜ ਦੇ ਜ਼ਮਾਨੇ ਦੇ ਵਿਚਕਾਰ ਹਮੇਸ਼ਾ ਅਸੀਂ ਐਗਜ਼ਾਮਪਲ ਅਜਿਹੇ ਦੇਖਦੇ ਨੇ ਜੋ ਜਿੱਥੇ ਨਾ ਜਿੱਥੇ ਕਹਿੰਦੇ ਨੇ ਕਿ ਕੁੜੀਆਂ ਨੂੰ ਫਾਈਨੈਂਸ਼ੀਅਲ ਜੇ ਹੈ ਸਪੋਰਟ ਦੀ ਲੋੜ ਹੁੰਦੀ ਹੈ, ਲੇਕਿਨ ਕੁੜੀਆਂ ਅਗਰ ਆਪ ਆਪਣਾ ਸਪੋਰਟ ਕਰਨ ਦੇ ਵਿਚਕਾਰ ਅੱਗੇ ਆਉਣ ਤਾਂ ਬਹੁਤ ਬਿਹਤਰ ਦੁਨੀਆ ਜੇ ਬਣ ਸਕਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਹਮੇਸ਼ਾ ਕਹਿੰਦੇ ਕਿ ਮੁੰਡਿਆਂ ਦਾ ਚਾਅ ਹੁੰਦਾ, ਮੁੰਡਿਆਂ ਦਾ ਚਾਅ ਹੁੰਦਾ, ਕੁੜੀਆਂ ਵੀ ਬਹੁਤ ਕੁਝ ਕਰ ਸਕਦੀਆਂ ਨੇ। ਸਭ ਤੋਂ ਵੱਡੀ ਗੱਲ ਹੈ ਸਮਝਣ ਦੀ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਚਰਵਾਨ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।